ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੇ ਬਲੌਗ ਵਿੱਚ ਆਪਾਂ ਕੁਝ ਗੱਲਾਂ ਦਿਲ ਦੀਆਂ ਸਾਂਝੀਆਂ ਕਰਨਾ ਚਾਹੁੰਦੇ ਹਾਂ। ਜਿੱਦਾਂ ਕਿ ਤੁਸੀਂ ਹੁਣ ਨਿਊਜ਼ ਦੇ ਵਿੱਚ ਸੁਣਦੇ ਆ ਰਹੇ ਹੋ ਕਿ ਕੈਨੇਡਾ ਤੋਂ ਵੀ USA ਦੀਆਂ ਡੌਂਕੀਆਂ ਕਾਫੀ ਵਧ ਗਈਆਂ ਨੇ। ਜੀ ਹਾਂ, ਬਿਲਕੁਲ ਤੁਸੀਂ ਸਹੀ ਕਿਹਾ। ਮੇਰੀ ਜਾਣ ਪਛਾਣ ਦੇ ਵਿੱਚ ਵੀ ਇੱਕ ਦੋ ਜਾਣੇ ਡੌਂਕੀ ਲਾ ਕੇ ਚਲੇ ਗਏ ਨੇ ਅਤੇ ਕੈਨੇਡਾ ਵਿੱਚੋਂ ਆਹ ਮਹੀਨੇ ਅਤੇ ਲਾਸਟ ਮੰਥ ਵਿੱਚ ਘੱਟੋ ਘੱਟ 200-300, 200 ਸਟੂਡੈਂਟਸ ਆਪਾਂ ਕਹਿ ਸਕਦੇ ਹਾਂ ਕਿ ਡੌਂਕੀ ਲਾ ਕੇ ਉੱਧਰ ਨੂੰ ਗਿਆ ਹੈ। ਅਤੇ ਕਿਉਂ ਜਾ ਰਹੇ ਨੇ, ਕੀ ਰੀਜ਼ਨ ਹੈ, ਤੁਹਾਨੂੰ ਸਾਰਾ ਐਕਸਪਲੇਨ ਕਰਦੇ ਹਾਂ ਕੀ ਗੱਲ ਹੋ ਰਹੀ ਹੈ ਅਤੇ ਕਿੰਨੇ ਪੈਸੇ ਲੱਗ ਰਹੇ ਨੇ, ਕਿੰਨਾ ਖਰਚਾ ਆ ਰਿਹਾ ਅਤੇ ਉਹਨਾਂ ਨੂੰ ਫਾਇਦਾ ਜਾਂ ਨਹੀਂ ਫਾਇਦਾ ਡੌਂਕੀ ਮਾਰਨ ਦਾ, ਸਾਰੀ ਗੱਲ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਕੈਨੇਡਾ ਬੈਠੇ ਜਿਹੜੇ ਮੇਰੇ ਵੀਰ ਭਰਾ ਭੈਣ ਨੇ ਜਾਂ ਪੰਜਾਬ 'ਚ ਬੈਠੇ ਮੇਰੇ ਭੈਣ ਭਰਾ ਨੇ, ਨਿਊਜ਼ ਦੇਖਦੇ ਰਹਿੰਦੇ ਨੇ ਅਕਸਰ, ਖਾਸ ਕਰਕੇ ਇਸ ਮੰਥ ਤਾਂ ਡੇਲੀ ਉਹ ਨਿਊਜ਼ ਦੇਖਦੇ ਹੋਣਗੇ, ਕਿਉਂਕਿ ਜਿੱਦਾਂ ਨਿਊਜ਼ ਆ ਰਹੀ ਨੇ ਕਿ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਵਰਕ ਪਰਮਿਟ ਦੇਣਾ ਬੰਦ ਕਰਤਾ, ਬਿਲਕੁਲ ਰਾਈਟ ਹੈ। ਅਤੇ ਕੈਨੇਡੀਅਨ ਗੌਰਮੈਂਟ ਕਾਫੀ ਸਟ੍ਰਿਕਟ ਰੂਲ ਕਰ ਦਿੱਤੇ ਨੇ, ਜਿੱਦਾਂ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈ ਜਿਹੜੇ ਅਤੇ ਉਹਨਾਂ ਦਾ ਜਿਨ੍ਹਾਂ ਦਾ ਐਕਸਪਾਇਰ ਹੋਣ 'ਚ ਸਿਰਫ 2-4 ਮਹੀਨੇ ਹੀ ਰਹਿ ਗਏ ਜਾਂ 6 ਮਹੀਨੇ ਰਹਿ ਗਏ, ਉਹਨਾਂ ਨੂੰ ਵਰਕ ਪਰਮਿਟ ਐਕਸਟੈਂਡ ਕਰਨਾ ਵੀ ਕੈਨੇਡੀਅਨ ਗੌਰਮੈਂਟ ਨੇ ਬੰਦ ਕਰ ਦਿੱਤਾ ਹੈ, ਜਿਹਦੇ ਕਰਕੇ ਕਾਫੀ ਲੰਬੀ ਕਤਾਰ ਦੇ ਵਿੱਚ ਸਟੂਡੈਂਟਸ ਨੇ ਜਿਹੜੇ ਬਰੈਂਪਟਨ, ਵਿਨੀਪੈਗ 'ਚ ਬੈਠੇ ਨੇ ਸੰਘਰਸ਼ 'ਤੇ, ਅਤੇ ਉਹ ਸੰਘਰਸ਼ ਲੜ ਰਹੇ ਨੇ ਕਿ ਇੱਕ ਸਾਨੂੰ ਸਾਡਾ ਵਰਕ ਪਰਮਿਟ ਐਕਸਟੈਂਡ ਕੀਤਾ ਜਾਵੇ ਅਤੇ ਉਹਨਾਂ ਦਾ ਹੱਕ ਰਾਈਟ ਬਣਦਾ ਵੀ ਹੈ ਜੇ ਦੇਖਿਆ ਜਾਵੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਇਹੀ ਦੁਆ ਕਰਨੀ ਚਾਹੀਦੀ ਹੈ ਪਰਮਾਤਮਾ ਅੱਗੇ ਕਿ ਸਾਰੇ ਵੀਰ ਭਰਾ ਆਪਣੇ, ਭੈਣਾਂ ਆਪਣੇ ਵਰਗੇ ਨੇ ਜਿਹੜੇ ਇੱਥੇ ਸਟਰਗਲ ਕਰਨ ਆਏ ਨੇ, ਸਟੂਡੈਂਟ ਲਾਈਫ 'ਚ ਆਏ ਨੇ ਜਾਂ ਫਿਰ ਕੋਈ ਵਰਕ ਪਰਮਿਟ 'ਤੇ ਆਇਆ, ਜਿਨ੍ਹਾਂ ਦਾ ਐਕਸਟੈਂਡ ਨਹੀਂ ਹੋ ਰਿਹਾ, ਉਹ ਤੁਹਾਨੂੰ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਜੇ ਆਪਾਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ। ਇਸ ਕਰਕੇ ਸਾਰੇ ਘੱਟੋ ਘੱਟ ਜੇ ਉੱਥੇ ਨਹੀਂ ਪਹੁੰਚ ਸਕਦੇ ਤਾਂ ਪਰਮਾਤਮਾ ਅੱਗੇ ਦਿਲ ਤੋਂ ਅਰਦਾਸ ਜ਼ਰੂਰ ਕਰੋ ਕਿ ਉਹਨਾਂ ਨੂੰ ਵਰਕ ਪਰਮਿਟ ਜਿਹੜਾ ਐਕਸਟੈਂਡ ਹੋ ਜਾਵੇ। ਹੁਣ ਆਪਾਂ ਗੱਲ ਕਰਦੇ ਹਾਂ ਕਿ USA ਨੂੰ ਡੌਂਕੀ ਕਿਉਂ ਵੱਜ ਰਹੀ ਹੈ। ਕਾਫੀ ਰੀਜ਼ਨ ਇਹਦੇ ਪਿੱਛੇ, ਮੈਂ ਤੁਹਾਨੂੰ ਸਮਝਾਉਣਾ। ਹੁਣ ਕਈ ਫੈਮਲੀਆਂ ਪੰਜਾਬ ਤੋਂ ਜਿਨ੍ਹਾਂ ਨੇ ਆਪਣੇ ਸਟੂਡੈਂਟਸ ਪੇਰੈਂਟਸ ਨੇ ਮੰਨ ਲਓ 25-30 ਲੱਖ ਲਾ ਕੇ ਇੱਥੇ ਕੈਨੇਡਾ ਭੇਜ ਦਿੱਤੇ, ਪਿਛਲੇ ਸਾਲ ਲਾ ਲਓ ਜਾਂ ਇਸ ਸਾਲ ਲਾ ਲਓ, ਉਹਨਾਂ ਨੇ ਭੇਜਤੇ ਅਤੇ ਉਹ ਸਟੂਡੈਂਟ ਕੀ ਕਰ ਰਹੇ ਨੇ, ਉਹਨਾਂ ਨੂੰ ਵਰਕ ਪਰਮਿਟ 'ਤੇ ਕੰਮ ਨਹੀਂ ਮਿਲ ਰਿਹਾ। ਮੰਨ ਲਓ ਸਟੱਡੀ ਕੰਪਲੀਟ ਹੋਈ, ਵਰਕ ਪਰਮਿਟ ਉਹਨਾਂ ਨੂੰ ਨਹੀਂ, ਕੰਮ ਨਹੀਂ ਮਿਲ ਰਿਹਾ ਜਾਂ ਫਿਰ ਉਹਨਾਂ ਨੂੰ ਵਰਕ ਪਰਮਿਟ ਹੀ ਨਹੀਂ ਮਿਲ ਰਿਹਾ। ਉਹ ਦਿਨੋਂ ਦਿਨ ਡਿਪਰੈਸ਼ਨ 'ਚ ਜਾ ਰਹੇ ਨੇ। ਕੁਝ ਨਿਊਜ਼ ਇੱਦਾਂ ਦੀ ਆ ਚੁੱਕੀਆਂ ਨੇ ਕਿ PR ਲੈਣੀ ਮੁਸ਼ਕਲ ਹੋ ਚੁੱਕੀ ਆ, ਪੁਆਇੰਟ ਓਨੇ ਬਣ ਨਹੀਂ ਰਹੇ, ਕੈਨੇਡੀਅਨ ਗੌਰਮੈਂਟ ਨੇ ਇੰਨੇ ਪੁਆਇੰਟ ਉੱਚੇ ਚੱਕ ਤੇ ਕਿ ਉਹਨਾਂ ਨੂੰ PR ਮਿਲਣੀ ਬਹੁਤ ਮੁਸ਼ਕਲ ਹੋ ਰਹੀ ਹੈ। ਉਹਨਾਂ ਚਾਰ ਪੰਜ ਜੇ ਸਟੂਡੈਂਟ ਇਕੱਠੇ ਰਹਿੰਦੇ ਨੇ ਤਾਂ ਉਹਨਾਂ ਇੱਕ ਚੋਂ ਇੱਕ ਅੱਧੇ ਬੰਦੇ ਦਾ ਦਿਮਾਗ ਜ਼ਰੂਰ ਘੁੰਮ ਜਾਂਦਾ ਹੈ, ਚਾਹੇ ਮੈਂ ਕਿਉਂ ਨਾ ਹੋਵਾਂ, ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਹੈ, ਖਰਚਾ ਇੰਨਾ ਵੱਧ ਜਾਂਦਾ ਹੈ, ਕੰਮ ਮਿਲਦਾ ਨਹੀਂ ਅਤੇ ਉਹ ਫਿਰ ਸੋਚਦੇ ਨੇ ਕਿ ਆਪਾਂ ਡੰਕੀ ਲਾ ਕੇ ਕਿਉਂ ਨਾ ਚੱਲੀਏ, ਇੰਨਾ ਪੈਸਾ ਲਾ ਕੇ ਆਏ ਹਾਂ, ਪਿੱਛੇ ਇੰਨੀ ਜਾਇਦਾਦ ਹੈ ਨਹੀਂ, ਪਿੱਛੇ ਮਾਂ ਬਾਪ ਪੈਸੇ ਹੋਰ ਭੇਜ ਨਹੀਂ ਸਕਦੇ, ਅਤੇ ਫਿਰ ਇਹ ਕਦਮ ਚੁੱਕਦੇ ਨੇ। ਅਤੇ ਉਹ ਕੀ ਕਰਦੇ ਨੇ, ਸਿੱਧਾ ਮੌਂਟਰੀਅਲ ਤੋਂ, ਪਹਿਲਾਂ ਤਾਂ ਸਰੀ ਤੋਂ ਲਾ ਰਹੇ ਸੀ ਡੌਂਕੀ, ਹੁਣ ਤਾਂ ਮੌਂਟਰੀਅਲ ਤੋਂ ਡੌਂਕੀ ਵੱਜਦੀ ਹੈ ਸਿਰਫ 5 ਜਾਂ 7 ਮਿੰਟ, ਮੈਕਸੀਮਮ 10 ਮਿੰਟਾਂ ਦੀ ਡੌਂਕੀ ਵੱਜਦੀ ਹੈ ਅਤੇ 2 ਮਹੀਨੇ ਉਹਨਾਂ ਨੂੰ ਕੈਂਪ ਦੇ ਵਿੱਚ ਰੱਖਿਆ ਜਾ ਰਿਹਾ। ਜਿੱਥੋਂ ਤੱਕ ਮੇਰੇ ਫਰੈਂਡ ਨਾਲ ਮੇਰੀ ਗੱਲ ਹੋਈ ਹੈ, ਉਹਨੂੰ 2 ਮਹੀਨੇ ਕੈਂਪ ਵਿੱਚ ਰੱਖਿਆ ਅਤੇ ਹੁਣ ਉਹਨੂੰ ਬਾਹਰ ਕੱਢ ਦਿੱਤਾ ਗਿਆ।
ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਸਟੂਡੈਂਟ ਨੇ ਇੱਥੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਦਿਨੋਂ ਦਿਨ ਵੱਧ ਰਹੇ ਨੇ ਡਿਪਰੈਸ਼ਨ ਦੇ ਵਿੱਚ, ਅਤੇ ਉਹਨਾਂ ਦੀ ਉਮੀਦ ਟੁੱਟਣੀ ਸ਼ੁਰੂ ਹੋ ਰਹੀ ਹੈ ਅਤੇ ਕੁਛ ਹੌਸਲਾ ਛੱਡ ਕੇ ਜਾਂ ਸੰਘਰਸ਼ ਤੋਂ ਛੱਡ ਕੇ, ਹੌਸਲਾ ਛੱਡ ਕੇ ਉਹ ਡੋਂਕੀ ਵੱਲ ਦਾ ਮੂਵ ਕਰ ਰਹੇ ਨੇ, USA ਨੂੰ ਵੱਧ ਜਾ ਰਹੇ ਨੇ। ਅਤੇ ਕੈਨੇਡਾ ਸਰਕਾਰ ਵੀ ਇਹੀ ਚਾਹ ਰਹੀ ਹੈ ਕਿ ਵੱਧ ਤੋਂ ਵੱਧ ਇੱਥੋਂ ਸਟੂਡੈਂਟਾਂ ਨੂੰ ਜਾਂ ਵਰਕਰਾਂ ਨੂੰ ਇੱਥੋਂ ਕੱਢਿਆ ਜਾਵੇ, ਤਾਂ ਕਿ ਆਉਣ ਵਾਲੀਆਂ ਇਲੈਕਸ਼ਨਾਂ ਨੇ, ਸਾਰੀ ਗੇਮ ਹੈ ਇਲੈਕਸ਼ਨ ਦੀ ਗੇਮ ਹੈ, ਕਿਉਂਕਿ ਜਿਹੜੇ 2025 'ਚ ਇਲੈਕਸ਼ਨ ਹੋਣੀਆਂ ਨੇ, ਉਹ ਚਾਹੁੰਦੇ ਨੇ ਕਿ ਜਿੰਨੇ ਵੀ ਕੈਨੇਡੀਅਨਸ ਨੇ ਜਾਂ ਯੂਕਰੇਨੀਅਨਸ ਨੇ ਜਾਂ ਫਿਰ ਮੁਸਲਮ ਦੀ ਵੋਟ ਹੈ, ਉਹ ਸਾਰੀ ਇਹਨਾਂ ਨੂੰ ਪੈ ਜਾਵੇ। ਸਾਰੇ ਆਪਣੇ ਖਿਲਾਫ ਹੋ ਰਹੇ ਨੇ ਪੰਜਾਬੀਆਂ ਨੂੰ, ਪੰਜਾਬੀ ਕਮਿਊਨਿਟੀ ਨੂੰ। ਠੀਕ ਆ, ਮੰਨਿਆ 10% ਜਾਂ 5% 100 ਦੇ ਵਿੱਚੋਂ ਪੰਜਾਬੀ ਖਰਾਬ ਹੈ, ਮੰਨਦੇ ਹਾਂ ਉਸ ਗੱਲ ਨੂੰ, ਪਰ ਉਹਦੇ ਕਰਕੇ ਇਹ ਨਹੀਂ ਕਿ ਸਾਰਿਆਂ ਨੂੰ ਬਦਨਾਮ ਕੀਤਾ ਜਾਵੇ। ਆਪਾਂ ਨੂੰ ਸਭ ਦਾ ਸਾਥ ਦੇਣਾ ਚਾਹੀਦਾ। ਅਤੇ ਉਹਨਾਂ ਬੱਚਿਆਂ ਦੇ ਸਾਰੇ ਮਾਪਿਆਂ ਨੂੰ, ਪੇਰੈਂਟਸ ਨੂੰ ਹੱਥ ਬੰਨ੍ਹ ਕੇ ਮੈਂ ਇਹੀ ਬੇਨਤੀ ਕਰਦਾ ਕਿ ਉਹਨਾਂ ਨੂੰ ਹੌਸਲਾ ਦਿਓ ਕਿ ਹਾਲੇ ਇਹ ਕਦਮ ਨਾ ਚੁੱਕਣ USA ਦੀ ਡੋਂਕੀ ਵਾਲਾ। ਹਜੇ ਸੰਘਰਸ਼ ਚੱਲ ਰਿਹਾ। ਉਮੀਦ ਕਰਦਾ, ਮੈਨੂੰ ਉਮੀਦ ਹੈ ਕਿ ਜਿਹੜੀ ਕੈਨੇਡੀਅਨ ਗੌਰਮੈਂਟ ਆ ਜ਼ਰੂਰ ਸੁਣੇਗੀ, ਅਤੇ ਕਿਉਂਕਿ ਪਿਛਲੇ ਸਾਲ ਤੋਂ ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ ਅਤੇ ਆਪਾਂ ਜਿੱਤੇ ਸੀ, ਅਤੇ ਉਮੀਦ ਕਰਦਾ ਉਹ ਜੰਗ ਜਿੱਤ ਲੈਣਗੇ ਅਤੇ ਸਾਰਿਆਂ ਲਈ ਵਰਕ ਪਰਮਿਟ ਐਕਸਟੈਂਡ ਹੋਵੇਗਾ ਅਤੇ PR ਦੇ ਵੀ ਆਪਾਂ ਨੂੰ ਈਜੀ ਚਾਂਸ ਮਿਲਣਗੇ। ਇਹ ਸਾਰਾ ਕੁਝ ਇਲੈਕਸ਼ਨ 'ਚ ਕਰਕੇ ਹੋ ਰਿਹਾ, ਤੁਸੀਂ ਦੇਖ ਰਹੇ ਹੋਵੋਗੇ, ਕਿਉਂਕਿ ਇੱਥੇ ਯੂਕਰੇਨੀਜ਼ ਨੇ ਜਿਹੜੀਆਂ, ਉਹ ਯੂਕਰੇਨੀਜ਼ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਇਸ ਸਾਲ ਤਾਂ ਬਹੁਤ ਜ਼ਿਆਦਾ ਆ ਚੁੱਕੇ ਨੇ, ਘੱਟੋ ਘੱਟ ਉਹਨਾਂ ਦੀ 4% ਪਾਪੂਲੇਸ਼ਨ ਇੱਥੇ ਹੋ ਚੁੱਕੀ ਹੈ। ਆਪਣੀ 2.5-3% ਪਾਪੂਲੇਸ਼ਨ ਹੈ ਕੈਨੇਡਾ ਦੀ, ਉਹਨਾਂ ਦੀ 4% ਹੋ ਚੁੱਕੀ ਹੈ। ਅਤੇ ਉਹਨਾਂ ਯੂਕਰੇਨਜ਼ ਨੂੰ ਕੀ ਪੈਸੇ ਵੀ ਗੌਰਮੈਂਟ ਆਪਦੇ ਵੱਲੋਂ ਦੇ ਰਹੀ ਹੈ, ਅਤੇ ਉਹ ਸਾਰਾ ਇਹ ਕੁਛ VOTING ਲਈ ਹੋ ਰਿਹਾ, ਇਲੈਕਸ਼ਨਾਂ ਲਈ ਹੋ ਰਿਹਾ। ਇਸ ਕਰਕੇ ਥੋੜ੍ਹਾ ਜਿਹਾ ਹੌਸਲਾ ਰੱਖੋ। ਜਿਹੜੇ ਸਟੂਡੈਂਟਸ ਮੇਰੇ ਵੀਰ ਭੈਣਾਂ ਇੱਥੇ ਰਹਿ ਰਹੇ ਨੇ, ਘਬਰਾਓ ਨਾ ਅਤੇ ਉਹਨਾਂ ਦਾ ਸਾਥ ਦਿਓ ਜਿਹੜੇ ਉੱਥੇ ਬੈਠੇ ਨੇ। ਅਤੇ ਆਪਾਂ ਨੂੰ ਇੱਥੇ ਬਹਿ ਕੇ ਇਹ ਨਾ ਸੋਚੋ ਕਿ ਉੱਥੇ ਮੰਨ ਲਓ ਉਹਨਾਂ ਨਾਲ ਆਪਾਂ ਸਾਥ ਨਹੀਂ ਦੇਵਾਂਗੇ, ਜੇ ਉਹਨਾਂ ਦਾ ਕੰਮ ਕਲੀਅਰ ਹੋ ਗਿਆ ਤਾਂ ਆਪਣਾ ਵੀ ਹੋ ਜਾਊਗਾ, ਬੈਠੇ ਬੈਠੇ ਆਪਾਂ ਚੱਲਦੇ ਪਾਣੀ 'ਚ ਆਪਾਂ ਵੀ ਹੱਥ ਧੋ ਲਾਂਗੇ। ਉਹ ਕੰਮ ਨਾ ਕਰੋ ਮੇਰੇ ਵੀਰੋ, ਕਿਉਂਕਿ ਇੱਕ ਆਪਣੀ ਕਮਿਊਨਿਟੀ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਨੰਬਰ 2 'ਤੇ ਆਪਣੀ ਗਲਤੀ ਕਿੱਥੇ ਹੋ ਰਹੀ ਹੈ, ਮੈਂ ਤੁਹਾਨੂੰ ਸਮਝਾ ਰਿਹਾ। ਗੋਰੇ ਕਿਸੇ ਵੀ, ਮੰਨ ਲਓ ਆਪਾਂ ਕਿਸੇ ਨੂੰ ਵੀ ਕਹਿ ਸਕਦੇ ਹਾਂ, ਕਿਸੇ ਵੀ ਰਿਲੀਜਨ ਦੇ ਬਾਰੇ ਆਪਾਂ ਗੱਲ ਕਰੀਏ, ਉਹ ਆਪਣੀ ਗੱਲ ਨੂੰ ਅੱਗੇ ਨਹੀਂ ਆਉਣ ਦਿੰਦੇ। ਕੋਈ ਗੱਲ ਮੰਨ ਲਓ ਇੱਥੋਂ ਕਿਸੇ ਸਟੂਡੈਂਟ ਤੋਂ ਗਲਤੀ ਹੋ ਜਾਂਦੀ ਹੈ ਪੰਜਾਬੀ ਤੋਂ, ਤਾਂ ਉਹਦੀ ਗੱਲ ਹਾਈਲਾਈਟ ਹੋਣ ਦੇ ਵਿੱਚ ਇੱਕ ਮਿੰਟ ਨਹੀਂ ਲੱਗਦਾ, ਚਾਹੇ ਉਹ ਆਪਣੇ ਰੂਮ ਦੇ ਵਿੱਚ ਹੀ ਕਿਸੇ ਮਤਲਬ ਫਰੈਂਡ ਹੀ ਉਹਦਾ ਸ਼ੇਅਰ ਕਰ ਦਿੰਦਾ ਕਿ ਇੱਦਾਂ ਇੱਦਾਂ ਇਹਦੇ ਨਾਲ ਹੋ ਗਿਆ, ਮੀਡੀਆ ਚੱਕ ਦਿੰਦਾ। ਅਤੇ ਆਪਣੇ ਪੰਜਾਬੀਆਂ ਦੀ ਗੱਲ ਜ਼ਿਆਦਾ ਹਾਈਲਾਈਟਸ ਹੋ ਰਹੀ ਹੈ ਹਰ ਕਿਤੇ, ਕੈਨੇਡਾ ਹੋਵੇ ਚਾਹੇ ਪੰਜਾਬ ਵਿੱਚ ਹੋਵੇ, ਕਿ ਤਾਂ ਹੀ ਆਪਣੀ ਕਮਿਊਨਿਟੀ ਜਿਹੜੀ ਜ਼ਿਆਦਾ ਬਦਨਾਮ ਹੋ ਰਹੀ ਹੈ। ਹਾਲਾਂਕਿ ਯੂਕਰੇਨ 'ਚ ਵੀ 2-4% ਇੱਦਾਂ ਦੇ ਪੀਪਲ ਹੁੰਦੇ ਨੇ ਜਿਹੜੇ ਮੰਨ ਲਓ ਸਹੀ ਨਹੀਂ ਹੁੰਦੇ। ਹੋਰ ਪਾਸੇ ਵੀ ਰਿਲੀਜਨ 'ਚ ਹਰ ਪਾਸੇ ਬੰਦੇ ਹੈਗੇ ਨੇ, ਪਰ ਉਹ ਆਪਣੀ ਗੱਲ ਆਪਣੇ 'ਚ ਹੀ ਦਬਾ ਕੇ ਰੱਖਦੇ ਨੇ। ਕਦੇ ਦੇਖਿਆ ਤੁਸੀਂ ਵੀ ਯੂਕਰੇਨ ਦੀ ਆਹ ਨਿਊਜ਼ ਆਈ ਹੈ ਜਾਂ ਫਿਰ ਕਿਸੇ ਹੋਰ ਮੰਨ ਲਓ ਰਿਲੀਜਨ ਵਾਲੇ ਦੀ ਆਹ ਨਿਊਜ਼ ਆ ਰਹੀ ਹੈ, ਆਪਣੀ ਪੰਜਾਬੀਆਂ ਦੀ ਕਿਉਂ ਆਉਂਦੀ ਹੈ? ਕਿਉਂਕਿ ਆਪਾਂ ਹੀ ਇੱਕ ਦੂਜੇ ਨੂੰ ਬਦਨਾਮ ਕਰ ਰਹੇ ਹਾਂ। ਇਸ ਕਰਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਆਪਾਂ ਨੂੰ, ਮੇਰਾ ਦਿਲ ਇਹੀ ਕਹਿੰਦਾ। ਅਤੇ ਰਹੀ ਗੱਲ PR ਦੀ, PR ਤੋਂ ਪਹਿਲਾਂ ਆਪਾਂ ਨੂੰ ਸੋਚਣਾ ਚਾਹੀਦਾ ਕਿ ਵਰਕ ਪਰਮਿਟ ਆਪਣਾ ਕਿੱਦਾਂ ਐਕਸਟੈਂਡ ਹੋਵੇ, ਅਤੇ ਉਹਦੇ ਲਈ ਆਪਾਂ ਨੂੰ ਲੜਨਾ ਪੈਣਾ ਸਭ ਨੂੰ।
USA donkey ਲਾਉਣਾ ਇੱਕ ਲਾਸਟ ਰਸਤਾ ਤੁਹਾਡੇ ਕੋਲੇ, ਜੇ ਕੁਝ ਨਹੀਂ ਬਣਦਾ। ਮੰਨ ਲਓ ਤੁਸੀਂ ਘਰ ਨਹੀਂ ਜਾਣਾ ਚਾਹੁੰਦੇ, ਤੁਸੀਂ ਸਿੰਗਲ ਹੋ ਜਾਂ 19-20 ਸਾਲਾਂ ਦੇ ਹੋ, ਤਾਂ ਤੁਸੀਂ ਜਾ ਵੀ ਸਕਦੇ ਹੋ। ਪਰ ਜਿਹੜੇ ਮੈਰਿਡ ਲੋਕ ਨੇ ਜਾਂ ਮੈਰਿਡ ਨੇ, ਉਹ ਇਹ ਡਿਸੀਜਨ ਬਿਲਕੁਲ ਨਾ ਲੈਣ, ਕਿਉਂਕਿ ਬਹੁਤ ਕੰਮ ਖਰਾਬ ਹੋ ਜਾਊਗਾ। ਅਸਾਈਲਮ ਲਾਉਣ ਦਾ ਵੀ ਤਰੀਕਾ ਹੁੰਦਾ ਉੱਥੇ, ਕੋਈ ਕਿੱਦਾਂ ਲਾਉਣਾ, ਕਿੱਦਾਂ ਨਹੀਂ, ਅੱਗੇ ਗਰੀਨ ਕਾਰਡ ਮਿਲਣਾ ਜਾਂ ਨਹੀਂ ਮਿਲਣਾ, ਉਹ ਸਭ ਕੁਝ ਸੋਚ ਕੇ ਬੰਦਾ ਅੱਗੇ ਚੱਲਦਾ। ਤਾਂ ਕਿ ਮੈਂ ਹੁਣ ਦੇਖ ਰਿਹਾ USA ਨੂੰ ਲੋਕ ਬਹੁਤ ਜ਼ਿਆਦਾ ਵੱਧ ਰਹੇ ਨੇ। ਮੰਨਿਆ ਕਿ ਇਸ ਟਾਈਮ ਇੱਥੇ ਬਹੁਤ ਹੀ ਜ਼ਿਆਦਾ ਡਰਾਇਆ ਜਾ ਰਿਹਾ ਹੈ, ਸਟੂਡੈਂਟਾਂ ਨੂੰ ਡਰਾਇਆ ਜਾ ਰਿਹਾ ਹੈ, ਪੰਜਾਬੀ ਕਮਿਊਨਿਟੀ ਨੂੰ ਡਰਾਇਆ ਜਾ ਰਿਹਾ, ਪਰ ਘਬਰਾਉਣ ਦੀ ਲੋੜ ਨਹੀਂ। ਇਸ ਟਾਈਮ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ, ਕਿਉਂਕਿ ਜੇ ਤੁਸੀਂ ਅੱਜ ਕੱਲ੍ਹ ਡਟੇ ਰਹੋਗੇ ਤਾਂ ਕੈਨੇਡੀਅਨ ਗੌਰਮੈਂਟ ਨੂੰ ਕਿਤੇ ਨਾ ਕਿਤੇ ਤੁਹਾਡੇ ਵੱਲ ਝੁਕਣਾ ਪਵੇਗਾ, ਕਿਉਂਕਿ ਡੈਮੋਕ੍ਰੇਸੀ ਕੰਟਰੀ ਹੈ। ਪੀਸਫੁਲ ਪ੍ਰੋਟੈਸਟ ਕਰਾਂਗੇ, ਆਪਾਂ ਨੂੰ ਜ਼ਰੂਰ ਬੈਨੀਫਿਟਸ ਇਹਦੇ ਮਿਲਣਗੇ। ਅਤੇ ਜਿੱਦਾਂ ਕਿ ਸਾਰੇ ਸਟੂਡੈਂਟਸ ਇਸ ਟਾਈਮ ਪੀਸਫੁੱਲ ਹੀ ਪ੍ਰੋਟੈਸਟ ਕਰ ਰਹੇ ਨੇ, ਅਤੇ ਉਹਨਾਂ ਦਾ ਆਪਾਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਅਤੇ ਬਾਕੀ ਗੱਲ ਇੱਕ ਹੋਰ, ਸਾਰੇ ਪੇਰੈਂਟਸ ਨੂੰ ਇਹੀ ਕਹਿਣਾ ਜੋ ਇੰਡੀਆ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਸਟੂਡੈਂਟਾਂ ਦਾ ਆਪਣੇ ਇੱਥੇ ਜਿਹੜੇ ਹੈਗੇ ਸਾਰਿਆਂ ਦਾ ਸਾਥ ਦੇਣਾ ਚਾਹੀਦਾ। ਖਾਸ ਕਰਕੇ ਮੇਰੀਆਂ ਭੈਣਾਂ ਜਿਹੜੀਆਂ ਉਰੇ ਆਈਆਂ ਨੇ, ਭੈਣਾਂ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਉਹਨਾਂ ਨੂੰ ਬਹੁਤ ਲੋੜ ਹੁੰਦੀ ਆ। ਮੁੰਡੇ ਦਾ ਫਿਰ ਵੀ ਨਾਈਟ 'ਚ ਇੱਧਰ ਉੱਧਰ ਜੋਬ ਕਰਕੇ ਕਿਸੇ ਪਾਸੇ ਤਰੀਕੇ ਨਾਲ ਬੰਦੇ ਰਹਿ ਜਾਣਗੇ, ਪਰ ਭੈਣਾਂ ਲਈ ਬਹੁਤ ਮੁਸ਼ਕਿਲ ਹੁੰਦੀ ਹੈ। ਭੈਣਾਂ ਦਾ ਸਾਥ ਵੱਧ ਤੋਂ ਵੱਧ ਦਿਓ। ਅਤੇ ਹੋਰ ਮੈਂ ਗੱਲ ਇਹ ਕਰਨਾ ਚਾਹੁੰਦਾ ਕਿ USA ਨੂੰ ਡੋਂਕੀ ਜਿਹੜੀ ਮੌਂਟਰੀਅਲ ਤੋਂ ਲੱਗਦੀ ਹੈ, 7 ਤੋਂ 10 ਮਿੰਟ ਦੀ ਲੱਗਦੀ ਹੈ। ਕਾਫੀ ਹੁਣ ਏਜੰਟ ਨੇ ਇੱਥੇ ਜਿਹੜੇ ਭੇਜ ਰਹੇ ਨੇ, ਉਹਨਾਂ ਥਰੂ ਜਾ ਰਹੇ ਨੇ ਸਾਰੇ ਅਤੇ ਪਹੁੰਚ ਵੀ ਰਹੇ ਨੇ। 2 ਮਹੀਨੇ ਪਰ ਕੈਂਪ ਦੇ ਵਿੱਚ ਰੱਖਿਆ ਜਾ ਰਿਹਾ, ਥੋੜ੍ਹਾ ਜਿਹਾ ਟੌਰਚਰ ਵੀ ਕੀਤਾ ਜਾ ਰਿਹਾ ਏਸੀ ਦਾ, ਇਹ ਬਿਲਕੁਲ ਸੱਚ ਹੈ। ਅਤੇ ਉਹਨਾਂ ਨੂੰ ਖਾਣਾ ਪੀਣਾ ਟਾਈਮ 'ਤੇ ਰੈਗੂਲਰਲੀ ਦਿੱਤਾ ਜਾ ਰਿਹਾ, ਉਹ ਨੋ ਡਾਊਟ ਕਿ ਨਹੀਂ ਦਿੱਤਾ ਜਾ ਰਿਹਾ ਰੈਗੂਲਰ ਟਾਈਮ। ਹਾਂ, ਉੱਥੇ ਮੇਰੇ ਫਰੈਂਡ ਨੇ ਜਿੱਦਾਂ ਮੈਨੂੰ ਦੱਸਿਆ ਕਿ ਇੰਟਰਵਿਊ ਹੁੰਦੀਆਂ ਨੇ ਸਟਾਰਟਿੰਗ ਦੇ ਵਿੱਚ, ਜਦੋਂ ਤੁਸੀਂ USA ਤੋਂ ਮੰਨ ਲਓ ਤੁਸੀਂ ਡੋਂਕੀ ਲਾਉਂਦੇ ਹੋ ਤਾਂ ਉੱਥੇ ਇੱਕ ਇੰਟਰਵਿਊ ਹੁੰਦੀ ਹੈ। ਪਹਿਲੀ ਇੰਟਰਵਿਊ ਜੇ ਤੁਹਾਡਾ ਉੱਥੇ ਬਲੱਡ ਰਿਲੇਸ਼ਨ ਹੈਗਾ ਤਾਂ ਤੁਹਾਨੂੰ ਕੈਂਪ ਦੇ ਵਿੱਚ ਬਿਲਕੁਲ ਵੀ ਲੈ ਕੇ ਨਹੀਂ ਜਾਣਗੇ। ਉਹ ਕਹਿਣਗੇ ਓਕੇ, ਉਹ ਤੁਹਾਨੂੰ ਉੱਥੇ ਹੀ ਕਰ ਦੇਣਗੇ। ਪਰ ਜੇ ਤੁਹਾਡਾ ਬਲੱਡ ਰਿਲੇਸ਼ਨ ਨਹੀਂ ਹੈਗਾ ਤਾਂ ਤੁਹਾਡੇ 'ਤੇ ਅੱਗੇ ਕਾਰਵਾਈ ਬਹੁਤ ਹੋਣੀ ਹੈ। ਅਤੇ ਆਪਣਾ ਸੋਚ ਸਮਝ ਕੇ ਡਿਸੀਜਨ ਲਿਓ ਮੇਰੇ ਵੀਰੋ। ਅੱਜ ਦੀ ਵੀਡੀਓ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਡਟ ਕੇ ਰਹਿਣਾ ਚਾਹੀਦਾ, ਹਮੇਸ਼ਾ ਸਾਥ ਦਿਓ, ਕਿਉਂ USA ਦੀ ਡੋਂਕੀ ਨਾਲੋਂ ਚੰਗਾ ਹੈ ਆਪਾਂ ਇੱਥੇ ਹੀ ਸੈਟਿੰਗ ਹੋਈਏ, ਹੌਲੀ ਹੌਲੀ ਸਭ ਸੈੱਟ ਹੋ ਜਾਣਾ। ਇਹ ਸਾਰੀ ਗੇਮ 1-1.5 ਸਾਲ ਦੀ ਹੈ, ਇਲੈਕਸ਼ਨ ਤੋਂ ਬਾਅਦ ਸਭ ਕੁਝ ਫਿਰ ਦੁਬਾਰਾ ਉੱਦਾਂ ਹੀ ਸੈੱਟ ਹੋਣਾ। ਅਤੇ ਹੌਸਲਾ ਰੱਖਿਓ। ਜੇ ਮੇਰੀ ਵੀਡੀਓ ਲੱਗੀ, ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੁਹਾਡਾ ਧੰਨਵਾਦ ਵੀਰੇ, thank you so much.